ਸਤਾਈ ਮਈ ਤੱਕ ਹੁਣ Internet ਬੰਦ ਰਹਿ ਸਕਦਾ ਹੈ। ਦਰਅਸਲ ਸਰਕਾਰ ਦੇ ਵੱਲੋਂ ਇਹ ਹੁਕਮ ਜਾਰੀ ਕਰ ਦਿੱਤੇ ਨੇ। ਤਾਂ ਪੂਰੀ ਖਬਰ ਕੀ ਹੈ, ਤੁਹਾਨੂੰ ਦੱਸ ਦਈਏ ਕਿ ਜੰਮੂ ਕਸ਼ਮੀਰ ਸਰਕਾਰ ਨੇ ਡੋਡਾ ਜ਼ਿਲ੍ਹੇ ਦੇ ਭਦਰਵਾਹ ਕਸਬੇ ਦੇ ਕੁਝ ਹਿੱਸਿਆਂ ਦੇ ਵਿੱਚ ਸਤਾਈ ਮਈ ਤੱਕ ਮੋਬਾਈਲ Internet ਸੇਵਾਵਾਂ ਨੂੰ ਅਸਥਾਈ ਤੌਰ ਦੇ ਉੱਤੇ ਮੁਅੱਤਲ ਕਰਨ ਦੇ ਹੁਕਮ ਦਿੱਤੇ ਨੇ। ਅਧਿਕਾਰੀ ਨੇ ਕਿਹਾ ਹੈਗਾ ਕਿ ਸਰਕਾਰ ਨੇ ਇਹ ਹੁਕਮ, ਜਿਹੜੇ ਕਿ ਇਹ ਕਦਮ ਚੁੱਕਿਆ ਹੈਗਾ, ਇਸ ਖਦਸ਼ੇ ਦੇ ਮੱਦੇਨਜ਼ਰ ਚੁੱਕਿਆ ਹੈਗਾ ਕਿ ਕੁਝ ਦੇਸ਼ ਵਿਰੋਧੀ ਤੱਤ ਇਲਾਕੇ ਦੇ ਵਿੱਚ ਕਾਨੂੰਨ ਵਿਵਸਥਾ ਦੀ ਉਲੰਘਣਾ ਕਰਕੇ ਮੁਸ਼ਕਲਾਂ ਪੈਦਾ ਕਰਨ ਦੇ ਲਈ ਮੋਬਾਈਲ Internet ਦੀ ਦੁਰਵਰਤੋਂ ਕਰ ਸਕਦੇ ਨੇ, ਜਿਸ ਕਰਕੇ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਅਧਿਕਾਰੀਆਂ ਦੇ ਅਨੁਸਾਰ ਗ੍ਰਹਿ ਵਿਭਾਗ ਨੇ ਪੁਲਿਸ ਇੰਸਪੈਕਟਰ ਜਨਰਲ ਭੀਮਸੈਨ ਟੂਟੀ ਦੀ ਸਿਫਾਰਿਸ਼ ਦੇ ਉੱਤੇ ਸੈਂਤੀ ਟਾਵਰਾਂ, ਰਿਲਾਇੰਸ ਜੀਓ ਦੇ ਉੱਨੀ ਅਤੇ ਏਅਰਟੈਲ ਦੇ ਅਠਾਰਾਂ ਦੇ ਉੱਤੇ ਮੋਬਾਈਲ Internet ਸੇਵਾਵਾਂ ਨੂੰ ਮੁਅੱਤਲ ਕਰਨ ਦੇ ਆਦੇਸ਼ ਦਿੱਤੇ ਨੇ। ਤਾਂ ਹੁਕਮ ਦੇ ਵਿੱਚ ਦੱਸ ਦਈਏ ਕਿ ਪ੍ਰਮੁੱਖ ਸਕੱਤਰ ਗ੍ਰਹਿ ਚੰਦਰਕਰ ਭਾਰਤੀ ਨੇ ਕਿਹਾ ਹੈਗਾ ਕਿ ਮੋਬਾਈਲ Internet ਸੇਵਾਵਾਂ ਜੋ ਕਿ ਬਾਈ ਮਈ ਨੂੰ ਰਾਤ ਅੱਠ ਵਜੇ ਤੋਂ ਸਤਾਈ ਮਈ ਨੂੰ ਰਾਤ ਅੱਠ ਵਜੇ ਤੱਕ ਮੁਅੱਤਲ ਰਹਿਣਗੀਆਂ, ਯਾਨੀ ਕਿ ਦੋ ਦਿਨ ਲਗਾਤਾਰ ਜਿਹੜੀ ਕਿ ਉੱਥੇ Internet ਸੇਵਾਵਾਂ ਬੰਦ ਰਹੀਆਂ ਸੀਗੀਆਂ ਤੇ ਹੁਣ ਸਤਾਈ ਮਈ ਤੱਕ Internet ਸੇਵਾਵਾਂ ਬੰਦ ਰਹਿਣਗੀਆਂ। ਤਾਂ ਹੁਕਮ ਦੇ ਵਿੱਚ ਇਹ ਵੀ ਗੱਲ ਆਖੀ ਗਈ ਹੈ ਕਿ ਜੰਮੂ ਕਸ਼ਮੀਰ ਦੇ Inspector General of Police telecom ਸੇਵਾਵਾਂ ਦੀ ਅਸਥਾਈ ਮੁਅੱਤਲੀ ਨਿਯਮ ਜੋ ਕਿ ਦੋ ਹਜ਼ਾਰ ਚੌਵੀ ਦੇ ਨਿਯਮ ਤਿੰਨ ਦੇ ਤਹਿਤ ਅਧਿਕਾਰੀ ਹੋਣ ਦੇ ਨਾਤੇ ਨੇ ਉਹਨਾਂ ਨੇ ਦੂਰਸੰਚਾਰ ਅਤੇ Internet ਜੋ ਕਿ ਆਪਰੇਟਰਾਂ ਨੂੰ ਜੋ ਕਿ ਭਦਰਵਾਹ ਖੇਤਰ ਦੇ ਵਿੱਚ ਮੋਬਾਈਲ ਡਾਟਾ ਸੇਵਾ ਨੂੰ ਅਸਥਾਈ ਤੌਰ ਦੇ ਉੱਤੇ ਮੁਅੱਤਲ ਕਰਨ ਦੇ ਨਿਰਦੇਸ਼ ਜਾਰੀ ਕੀਤੇ ਨੇ। ਤਾਂ ਇਸ ਦੇ ਵਿੱਚ ਇਹ ਵੀ ਗੱਲ ਆਖੀ ਗਈ ਹੈ ਕਿ ਹਵਾਲਾ ਦਿੱਤੇ ਗਏ ਹੁਕਮ ਦੇ ਵਿੱਚ ਜ਼ਿਕਰ ਕੀਤਾ ਗਿਆ ਹੈਗਾ ਕਿ ਦੇਸ਼ ਵਿਰੋਧੀ ਤੱਤਾਂ, ਸ਼ਰਾਰਤੀ ਅਨਸਰਾਂ ਦੇ ਵੱਲੋਂ ਮੋਬਾਈਲ ਡਾਟਾ ਦੀ ਦੁਰਵਰਤੋਂ ਕਰਕੇ ਜਿਵੇਂ ਕਿ ਜੋ two G, three G, four G ਤੇ ਫਾਈਵ ਜੀ ਅਤੇ ਜਨਤਕ ਵਾਈ ਜੋ ਕਿ ਵਾਈਫਾਈ ਦੀ ਦੁਰਵਰਤੋਂ ਕਰਨ ਦੀ ਸੰਭਾਵਨਾ ਹੈ, ਜਿਸ ਦੇ ਨਾਲ ਕਾਨੂੰਨ ਵਿਵਸਥਾ ਦੀ ਸਥਿਤੀ ਵਿਗੜ ਸਕਦੀ ਹੈ। ਤਾਂ ਹੁਕਮਾਂ ਦੇ ਅਨੁਸਾਰ ਦੇਸ਼ ਦੀ ਪ੍ਰਭੂਸੱਤਾ, ਅਖੰਡਤਾ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ ਦੀ ਸੁਰੱਖਿਆ ਅਤੇ ਜਨਤਕ ਜੋ ਕਿ ਵਿਵਸਥਾ ਨੂੰ ਬਣਾਈ ਰੱਖਣ ਦੇ ਲਈ ਮੋਬਾਈਲ Internet ਸੇਵਾਵਾਂ ਦੀ ਵੀ ਜਿਹੜੀ ਕਿ ਮੁਅੱਤਲੀ ਜ਼ਰੂਰੀ ਹੈ। ਤਾਂ ਦੱਸ ਦਈਏ ਕਿ ਜੋ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੋ ਤਣਾਅ ਚੱਲਦਾ ਪਿਆ, ਉਸ ਨੂੰ ਲੈ ਕੇ ਕਾਫੀ ਥਾਵਾਂ ਦੇ ਉੱਤੇ, ਖਾਸ ਕਰਕੇ ਜੰਮੂ ਕਸ਼ਮੀਰ ਦੇ ਵਿੱਚ ਇਸ ਸਮੇਂ ਹਜੇ ਵੀ ਜਿਹੜਾ ਕਿ ਮਾਹੌਲ ਕਾਫੀ ਸਹਿਮਿਆ ਹੋਇਆ ਹੈਗਾ, ਜਿਸ ਕਰਕੇ ਪ੍ਰਸ਼ਾਸਨ ਦੇ ਵੱਲੋਂ ਇਹ ਹੁਕਮ ਜਾਰੀ ਕੀਤੇ ਗਏ ਨੇ। ਸਤਾਈ ਮਈ ਤੱਕ ਹੁਣ Internet ਬੰਦ ਰਹਿ ਸਕਦਾ ਹੈ। ਦਰਅਸਲ ਸਰਕਾਰ ਦੇ ਵੱਲੋਂ ਇਹ ਹੁਕਮ ਜਾਰੀ ਕਰ ਦਿੱਤੇ ਨੇ। ਤਾਂ ਪੂਰੀ ਖਬਰ ਕੀ ਹੈ, ਤੁਹਾਨੂੰ ਦੱਸ ਦਈਏ ਕਿ ਜੰਮੂ ਕਸ਼ਮੀਰ ਸਰਕਾਰ ਨੇ ਡੋਡਾ ਜ਼ਿਲ੍ਹੇ ਦੇ ਭਦਰਵਾਹ ਕਸਬੇ ਦੇ ਕੁਝ ਹਿੱਸਿਆਂ ਦੇ ਵਿੱਚ ਸਤਾਈ ਮਈ ਤੱਕ ਮੋਬਾਈਲ Internet ਸੇਵਾਵਾਂ ਨੂੰ ਅਸਥਾਈ ਤੌਰ ਦੇ ਉੱਤੇ ਮੁਅੱਤਲ ਕਰਨ ਦੇ ਹੁਕਮ ਦਿੱਤੇ ਨੇ। ਅਧਿਕਾਰੀ ਨੇ ਕਿਹਾ ਹੈਗਾ ਕਿ ਸਰਕਾਰ ਨੇ ਇਹ ਹੁਕਮ, ਜਿਹੜੇ ਕਿ ਇਹ ਕਦਮ ਚੁੱਕਿਆ ਹੈਗਾ, ਇਸ ਖਦਸ਼ੇ ਦੇ ਮੱਦੇਨਜ਼ਰ ਚੁੱਕਿਆ ਹੈਗਾ ਕਿ ਕੁਝ ਦੇਸ਼ ਵਿਰੋਧੀ ਤੱਤ ਇਲਾਕੇ ਦੇ ਵਿੱਚ ਕਾਨੂੰਨ ਵਿਵਸਥਾ ਦੀ ਉਲੰਘਣਾ ਕਰਕੇ ਮੁਸ਼ਕਲਾਂ ਪੈਦਾ ਕਰਨ ਦੇ ਲਈ ਮੋਬਾਈਲ Internet ਦੀ ਦੁਰਵਰਤੋਂ ਕਰ ਸਕਦੇ ਨੇ, ਜਿਸ ਕਰਕੇ ਸਰਕਾਰ ਦੇ ਵੱਲੋਂ ਇਹ ਵੱਡਾ ਫੈਸਲਾ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਅਧਿਕਾਰੀਆਂ ਦੇ ਅਨੁਸਾਰ ਗ੍ਰਹਿ ਵਿਭਾਗ ਨੇ ਪੁਲਿਸ ਇੰਸਪੈਕਟਰ ਜਨਰਲ ਭੀਮਸੈਨ ਟੂਟੀ ਦੀ ਸਿਫਾਰਿਸ਼ ਦੇ ਉੱਤੇ ਸੈਂਤੀ ਟਾਵਰਾਂ, ਰਿਲਾਇੰਸ ਜੀਓ ਦੇ ਉੱਨੀ ਅਤੇ ਏਅਰਟੈਲ ਦੇ ਅਠਾਰਾਂ ਦੇ ਉੱਤੇ ਮੋਬਾਈਲ Internet ਸੇਵਾਵਾਂ ਨੂੰ ਮੁਅੱਤਲ ਕਰਨ ਦੇ ਆਦੇਸ਼ ਦਿੱਤੇ ਨੇ। ਤਾਂ ਹੁਕਮ ਦੇ ਵਿੱਚ ਦੱਸ ਦਈਏ ਕਿ ਪ੍ਰਮੁੱਖ ਸਕੱਤਰ ਗ੍ਰਹਿ ਚੰਦਰਕਰ ਭਾਰਤੀ ਨੇ ਕਿਹਾ ਹੈਗਾ ਕਿ ਮੋਬਾਈਲ Internet ਸੇਵਾਵਾਂ ਜੋ ਕਿ ਬਾਈ ਮਈ ਨੂੰ ਰਾਤ ਅੱਠ ਵਜੇ ਤੋਂ ਸਤਾਈ ਮਈ ਨੂੰ ਰਾਤ ਅੱਠ ਵਜੇ ਤੱਕ ਮੁਅੱਤਲ ਰਹਿਣਗੀਆਂ, ਯਾਨੀ ਕਿ ਦੋ ਦਿਨ ਲਗਾਤਾਰ ਜਿਹੜੀ ਕਿ ਉੱਥੇ Internet ਸੇਵਾਵਾਂ ਬੰਦ ਰਹੀਆਂ ਸੀਗੀਆਂ ਤੇ ਹੁਣ ਸਤਾਈ ਮਈ ਤੱਕ Internet ਸੇਵਾਵਾਂ ਬੰਦ ਰਹਿਣਗੀਆਂ। ਤਾਂ ਹੁਕਮ ਦੇ ਵਿੱਚ ਇਹ ਵੀ ਗੱਲ ਆਖੀ ਗਈ ਹੈ ਕਿ ਜੰਮੂ ਕਸ਼ਮੀਰ ਦੇ Inspector General of Police telecom ਸੇਵਾਵਾਂ ਦੀ ਅਸਥਾਈ ਮੁਅੱਤਲੀ ਨਿਯਮ ਜੋ ਕਿ ਦੋ ਹਜ਼ਾਰ ਚੌਵੀ ਦੇ ਨਿਯਮ ਤਿੰਨ ਦੇ ਤਹਿਤ ਅਧਿਕਾਰੀ ਹੋਣ ਦੇ ਨਾਤੇ ਨੇ ਉਹਨਾਂ ਨੇ ਦੂਰਸੰਚਾਰ ਅਤੇ Internet ਜੋ ਕਿ ਆਪਰੇਟਰਾਂ ਨੂੰ ਜੋ ਕਿ ਭਦਰਵਾਹ ਖੇਤਰ ਦੇ ਵਿੱਚ ਮੋਬਾਈਲ ਡਾਟਾ ਸੇਵਾ ਨੂੰ ਅਸਥਾਈ ਤੌਰ ਦੇ ਉੱਤੇ ਮੁਅੱਤਲ ਕਰਨ ਦੇ ਨਿਰਦੇਸ਼ ਜਾਰੀ ਕੀਤੇ ਨੇ। ਤਾਂ ਇਸ ਦੇ ਵਿੱਚ ਇਹ ਵੀ ਗੱਲ ਆਖੀ ਗਈ ਹੈ ਕਿ ਹਵਾਲਾ ਦਿੱਤੇ ਗਏ ਹੁਕਮ ਦੇ ਵਿੱਚ ਜ਼ਿਕਰ ਕੀਤਾ ਗਿਆ ਹੈਗਾ ਕਿ ਦੇਸ਼ ਵਿਰੋਧੀ ਤੱਤਾਂ, ਸ਼ਰਾਰਤੀ ਅਨਸਰਾਂ ਦੇ ਵੱਲੋਂ ਮੋਬਾਈਲ ਡਾਟਾ ਦੀ ਦੁਰਵਰਤੋਂ ਕਰਕੇ ਜਿਵੇਂ ਕਿ ਜੋ two G, three G, four G ਤੇ ਫਾਈਵ ਜੀ ਅਤੇ ਜਨਤਕ ਵਾਈ ਜੋ ਕਿ ਵਾਈਫਾਈ ਦੀ ਦੁਰਵਰਤੋਂ ਕਰਨ ਦੀ ਸੰਭਾਵਨਾ ਹੈ, ਜਿਸ ਦੇ ਨਾਲ ਕਾਨੂੰਨ ਵਿਵਸਥਾ ਦੀ ਸਥਿਤੀ ਵਿਗੜ ਸਕਦੀ ਹੈ। ਤਾਂ ਹੁਕਮਾਂ ਦੇ ਅਨੁਸਾਰ ਦੇਸ਼ ਦੀ ਪ੍ਰਭੂਸੱਤਾ, ਅਖੰਡਤਾ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ ਦੀ ਸੁਰੱਖਿਆ ਅਤੇ ਜਨਤਕ ਜੋ ਕਿ ਵਿਵਸਥਾ ਨੂੰ ਬਣਾਈ ਰੱਖਣ ਦੇ ਲਈ ਮੋਬਾਈਲ Internet ਸੇਵਾਵਾਂ ਦੀ ਵੀ ਜਿਹੜੀ ਕਿ ਮੁਅੱਤਲੀ ਜ਼ਰੂਰੀ ਹੈ। ਤਾਂ ਦੱਸ ਦਈਏ ਕਿ ਜੋ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜੋ ਤਣਾਅ ਚੱਲਦਾ ਪਿਆ, ਉਸ ਨੂੰ ਲੈ ਕੇ ਕਾਫੀ ਥਾਵਾਂ ਦੇ ਉੱਤੇ, ਖਾਸ ਕਰਕੇ ਜੰਮੂ ਕਸ਼ਮੀਰ ਦੇ ਵਿੱਚ ਇਸ ਸਮੇਂ ਹਜੇ ਵੀ ਜਿਹੜਾ ਕਿ ਮਾਹੌਲ ਕਾਫੀ ਸਹਿਮਿਆ ਹੋਇਆ ਹੈਗਾ, ਜਿਸ ਕਰਕੇ ਪ੍ਰਸ਼ਾਸਨ ਦੇ ਵੱਲੋਂ ਇਹ ਹੁਕਮ ਜਾਰੀ ਕੀਤੇ ਗਏ ਨੇ।